ਚੰਡੀਗੜ੍ਹ ਦੇ ਕਾਂਗਰਸ ਪਾਰਟੀ ਦੇ ਸਾਂਸਦ ਮਨੀਸ਼ ਤਿਵਾੜੀ ਨੇ ਬੰਗਾ ਦੇ ਅਨਮੋਲ ਪੈਲਸ ਵਿੱਚ ਕਾਂਗਰਸ ਪਾਰਟੀ ਦੇ ਆਗੂਆਂ ਨਾਲ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਇਕੱਠੇ ਹੋ ਕੇ ਕੰਮ ਕਰਨ ਦੇ ਲਈ ਮੀਟਿੰਗ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਮਨੀਸ਼ ਤਿਵਾੜੀ ਨੇ ਕਿਹਾ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਜੋ ਨੌਜਵਾਨ ਭਾਰਤ ਭੇਜੇ ਗਏ ਹਨ, ਬਹੁਤ ਹੀ ਸ਼ਰਮਨਾਕ ਗੱਲ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਗਏ ਔਰ ਡੋਨਾਲਡ ਟਰੰਪ ਨਾਲ ਮੁਲਾਕਾਤ ਵੀ ਕੀਤੀ, ਲੇਕਿਨ ਜਿਸ ਨੌਜਵਾਨਾਂ ਨੂੰ ਉੱਥੋਂ ਡਿਪੋਰਟ ਕੀਤਾ ਗਿਆ, ਜਿਸ ਤਰ੍ਹਾਂ ਉਹਨਾਂ ਨੂੰ ਹੱਥਕੜੀਆਂ ਲਗਾ ਕੇ ਅਮਰੀਕਾ ਏਅਰ ਫੋਰਸ ਦੇ ਜਹਾਜ਼ ਵਿੱਚ ਭੇਜਿਆ ਗਿਆ, ਇਸ ਤੋਂ ਵੱਡੀ ਮੁਲਕ ਦੀ ਤੋਹੀਨ ਨਹੀਂ ਹੋ ਸਕਦੀ।
ਐਦਾਂ ਹੈ ਕਿ ਮੈਨੂੰ ਪੰਜ ਸਾਲ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਔਰ ਬਹੁਤ ਸਾਰੇ ਸਾਥੀਆਂ ਨੇ ਉਹਨਾਂ ਪੰਜਾਂ ਵਰਿਆਂ ਦੇ ਵਿੱਚ ਬਹੁਤ ਹੀ ਪ੍ਰੇਮ ਔਰ ਪਿਆਰ ਨਾਲ ਸਾਡੇ ਅਸੀਂ ਨਾਲ ਤੁਰੇ। ਅਸੀਂ ਜਾ ਕੇ ਜਿੰਨਾ ਵਿਕਾਸ ਦੇ ਵਿੱਚ ਯੋਗਦਾਨ ਪਾ ਸਕਦੇ ਸੀਗੇ ਔਰ ਉਹ ਦੌਰ ਕੋਵਿਡ ਦਾ ਵੀ ਸੀ, ਜਿੰਨਾ ਲੋਕਾਂ ਦੀ ਮਦਦ ਕਰ ਸਕਦੇ ਸੀ, ਸਾਰੇ ਸਾਥੀਆਂ ਨਾਲ ਮਿਲ ਕੇ ਅਸੀਂ ਮਦਦ ਕੀਤੀ। ਬਹੁਤ ਸਾਰੇ ਸਾਥੀ ਜਦੋਂ ਮੈਂ ਇੱਥੋਂ ਚੰਡੀਗੜ੍ਹ ਚੋਣ ਲੜਨ ਗਿਆ ਤੇ ਉੱਥੇ ਵੀ ਮੇਰੀ ਚੋਣ ਨੂੰ ਹੁੰਗਾਰਾ ਦੇਣ ਵਾਸਤੇ ਆਏ। ਤਾਂ ਅੱਜ ਅਸੀਂ ਵਿਸ਼ੇਸ਼ ਤੌਰ ਤੇ ਸਰਦਾਰ ਸਤਬੀਰ ਸਿੰਘ ਜੀ ਦੇ ਸੱਦੇ ਤੇ ਉਹ ਜਿਹੜੇ ਸਾਰੇ ਸਾਥੀ ਨੇ ਜਿਹੜੇ ਸਾਡੇ ਨਾਲ ਤੁਰੇ ਨੇ, ਉਹਨਾਂ ਚੋਂ ਬਹੁਤ ਸਾਰੇ ਸਾਡੇ ਪੁਰਾਣੇ ਯੂਥ ਕਾਂਗਰਸ ਔਰ ਐਨਐਸਯੂਆਈ ਦੇ ਸਾਥੀ ਨੇ, ਜਿਨ੍ਹਾਂ ਨੇ ਨਾਲ ਚਾਲੀ ਚਾਲੀ ਵਰਿਆਂ ਦਾ ਸੰਬੰਧ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਇੱਥੇ ਆਏ ਸੀਗੇ। ਔਰ ਤੁਸੀਂ ਦੇਖਿਆ ਕਿ ਪੂਰੇ ਇਸ ਹਲਕੇ ਤੋਂ, ਮੈਂ ਕਹਿ ਸਕਦਾ ਇਲਾਕੇ ਤੋਂ, ਜਿਹੜੇ ਸਾਡੇ ਕਾਂਗਰਸ ਦੇ ਮੋਹਤਬਾਰ ਲੋਕ ਨੇ, ਉਹ ਸਤਬੀਰ ਜੀ ਦੇ ਸੱਦੇ ਤੇ ਅੱਜ ਇੱਥੇ ਇਕੱਤਰ ਹੋਏ।
ਅਮਰੀਕਾ ਤੋਂ ਡਿਪੋਰਟ ਹੋ ਕੇ ਜਿਹੜੇ ਲੋਕ ਆਏ ਜੀ ਇੱਥੇ ਪੰਜਾਬੀ, ਉਹਨਾਂ ਲਈ ਕੀ ਕਹਿਣਾ ਚਾਹੁੰਦੇ, ਜਿੱਦਾਂ ਉਹਨਾਂ ਨੂੰ ਕਿਸ ਤਰ੍ਹਾਂ ਲਿਆਇਆ ਜਾ ਰਿਹਾ ਹੈ?
ਦੇਖੋ, ਬਹੁਤ ਹੀ ਸ਼ਰਮਨਾਕ ਗੱਲ ਹੈ। ਇਸ ਤੋਂ ਵੱਡੀ ਸ਼ਰਮਨਾਕ ਗੱਲ ਨਹੀਂ ਹੋ ਸਕਦੀ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਅਮਰੀਕਾ ਗਏ, ਟਰੰਪ ਨਾਲ ਮਿਲੇ ਔਰ ਇਹ ਜਿਹੜੇ ਲੋਕੀ ਨੇ, ਚਾਹੇ ਉਹ punjab ਨਾਲ ਸੰਬੰਧ ਰੱਖਦੇ ਨੇ, ਚਾਹੇ ਬਾਕੀ ਸੂਬਿਆਂ ਨਾਲ ਸੰਬੰਧ ਰੱਖਦੇ ਨੇ, ਉਹ ਕੋਈ ਅਪਰਾਧੀ ਨਹੀਂ ਹੈਗੇ। ਉਹ ਆਪਣੀ ਜ਼ਿੰਦਗੀ ਬਿਹਤਰ ਬਣਾਉਣ ਵਾਸਤੇ ਅਮਰੀਕਾ ਗਏ ਸੀ। ਇਹ ਗੱਲ ਸਹੀ ਹੈ ਕਿ ਸ਼ਾਇਦ ਸਹੀ ਤਰੀਕੇ ਨਾਲ ਨਹੀਂ ਗਏ ਸੀਗੇ, ਪਰ ਹੁਣ ਤੱਕ ਇਸ ਸਵਾਲ ਦਾ ਜਵਾਬ ਨਹੀਂ ਮਿਲਿਆ ਹੈਗਾ ਕਿ ਜਦੋਂ ਉਹਨਾਂ ਨੂੰ ਅਮਰੀਕਾ ਤੋਂ ਕੱਢਿਆ ਗਿਆ, ਅਮਰੀਕਾ ਦਾ ਜਿਹੜਾ ਕਾਨੂੰਨ ਹੈ, ਕਿਆ ਉਸ ਕਾਨੂੰਨ ਦੀ ਪਾਲਣਾ ਕੀਤੀ ਗਈ ਹੈ? ਕਿਆ ਡਿਊ ਪ੍ਰੋਸੈਸ ਫੋਲੋ ਕੀਤਾ ਗਿਆ ਹੈਗਾ? ਔਰ ਦੂਸਰਾ, ਜਿਸ ਤਰ੍ਹਾਂ ਤੁਸੀਂ ਹੱਥਕੜੀਆਂ ਔਰ ਬੇੜੀਆਂ ਲਾ ਕੇ ਅਮਰੀਕੀ ਏਅਰ ਫੋਰਸ ਦੇ ਜਹਾਜ਼ਾਂ ਦੇ ਵਿੱਚ, ਉਹਨਾਂ ਦੇ ਮਿਲਟਰੀ ਦੇ ਜਹਾਜ਼ਾਂ ਦੇ ਵਿੱਚ ਉਹਨਾਂ ਨੂੰ ਵਾਪਸ ਲੈ ਕੇ ਆ ਰਹੇ ਹੋ, ਇਸ ਤੋਂ ਹੋਰ ਵੱਡੀ ਇਸ ਮੁਲਕ ਦੀ ਤੋਹੀਨ ਹੋਰ ਕੀ ਹੋ ਸਕਦੀ ਹੈਗੀ? ਜੇ ਮੈਕਸੀਕੋ ਔਰ ਕੋਲੰਬੀਆ ਆਪਣੇ ਜਹਾਜ਼ ਭੇਜ ਸਕਦੇ ਨੇ ਆਪਣੇ ਲੋਕਾਂ ਨੂੰ ਵਾਪਸ ਲਿਆਉਣ ਵਾਸਤੇ, ਔਰ ਬਾਇੱਜ਼ਤ ਉਹ ਆਪਣੇ ਲੋਕਾਂ ਨੂੰ ਵਾਪਸ ਲੈ ਕੇ ਆਏ ਨੇ, ਤਾਂ ਭਾਰਤ ਦੀ ਸਰਕਾਰ ਇੰਨੀ ਬੇਇੱਜ਼ਤੀ ਕਰਾ ਕੇ ਔਰ ਉਹਨਾਂ ਲੋਕਾਂ ਨੂੰ ਇੰਨਾ ਜ਼ਲੀਲ ਕਰਕੇ ਕਿਉਂ ਵਾਪਸ ਲੈ ਕੇ ਆ ਰਹੀ ਹੈਗੀ ਹੈ? ਔਰ ਦੂਜੀ ਗੱਲ ਇਹ ਹੈ ਕਿ ਸਾਰੇ ਜਹਾਜ਼ ਅੰਮ੍ਰਿਤਸਰ ਕਿਉਂ ਲੈਂਡ ਕਰ ਰਹੇ ਨੇ? ਕੀ ਤੁਸੀਂ ਪੂਰੇ ਮੁਲਕ ਨੂੰ ਸੁਨੇਹਾ ਦੇਣਾ ਚਾਹ ਰਹੇ ਹੋ ਕਿ ਵੀ ਜਿੰਨੇ ਲੋਕ ਬਾਹਰ ਗਏ ਨੇ ਜਾਂ ਡਿਪੋਰਟ ਹੋ ਰਹੇ ਨੇ, ਉਹ ਸਾਰੇ punjab ਨਾਲ ਤਾਲੁਕ ਰੱਖਦੇ ਨੇ?
ਹਰਿਆਣਾ ਸਰਕਾਰ ਵੱਲੋਂ ਜੀ ਬਖਤਰਬੰਦ ਗੱਡੀਆਂ ਭੇਜੀਆਂ ਉਹਨਾਂ ਨੂੰ ਲੈਣ ਲਈ, ਜਿਸ ਤਰ੍ਹਾਂ ਮੋਰੇ ਗੁਜਰਾਂ ਨੂੰ ਲਿਆਈ।
ਦੇਖੋ, ਇੱਕ ਗੱਲ ਸਰਕਾਰ ਨੂੰ ਸਮਝਣੀ ਚਾਹੀਦੀ ਔਰ ਇਹ ਬੜੀ ਮੰਦਭਾਗੀ ਗੱਲ ਹੈ ਕਿ ਮੁਗਲਾਂ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਦਿੱਲੀ ਨੇ ਕਦੇ punjab ਨੂੰ ਸਮਝਿਆ ਨਹੀਂ, ਔਰ ਇਸ ਲਈ ਇਹਦਾ ਬੜਾ ਵੱਡਾ ਖਾਮਿਆਜ਼ਾ ਵੱਖ-ਵੱਖ ਸਮੇਂ ਤੇ ਇਸ ਮੁਲਕ ਨੂੰ ਵੀ ਭੁਗਤਣਾ ਪਿਆ ਹੈ। ਇਹ ਜਿਹੜੇ ਲੋਕ ਨੇ, ਇਹ ਕੋਈ ਅਪਰਾਧੀ ਨਹੀਂ ਹੈਗੇ। ਉਹਨਾਂ ਨੂੰ ਇੱਥੇ ਇਕਨੋਮਿਕ ਓਪਰਚੁਨਿਟੀ ਨਹੀਂ ਮਿਲ ਰਹੀ ਸੀਗੀ ਜਿਹੜੀ ਉਹਨਾਂ ਨੂੰ ਚਾਹੀਦੀ ਹੈਗੀ, ਔਰ ਇਸ ਲਈ ਉਹ ਬਾਹਰ ਗਏ। ਇਹ ਗੱਲ ਜੁਦੀ ਹੈ ਕਿ ਇਸ ਚੀਜ਼ ਦੀ ਛਾਨਬੀਨ ਕਰਨ ਦੀ ਲੋੜ ਹੈਗੀ ਹੈ ਕਿ ਉਹ ਕਹੇ ਕੌਣ ਏਜੰਟ ਨੇ, ਉਹ ਕੌਣ ਲੋਕ ਨੇ ਜਿਹੜੇ ਲੋਕਾਂ ਨੂੰ ਅਵੈਧ ਤਰੀਕੇ ਨਾਲ ਬਾਹਰ ਲੈ ਕੇ ਜਾਂਦੇ ਨੇ। ਉਹਨਾਂ ਨੂੰ ਪਕੜਨ ਦੀ ਵੀ ਲੋੜ ਹੈਗੀ ਹੈ, ਉਹਨਾਂ ਨੂੰ ਸਜ਼ਾ ਦੇਣ ਦੀ ਵੀ ਲੋੜ ਹੈਗੀ ਹੈ। ਪਰ ਜੇ ਕੋਈ ਬਾਹਰ ਚਲਾ ਗਿਆ, ਉੱਥੇ ਗਲਤ ਤਰੀਕੇ ਨਾਲ ਗਿਆ, ਉਹਨਾਂ ਨੇ ਡਿਪੋਰਟ ਕਰਤਿਆ, ਇਹਦਾ ਇਹ ਮਤਲਬ ਨਹੀਂ ਕਿ ਚਾਲੀ ਚਾਲੀ ਘੰਟੇ ਤੁਸੀਂ ਉਹਨਾਂ ਨੂੰ ਹੱਥਕੜੀਆਂ ਔਰ ਬੇੜੀਆਂ ਪਾ ਕੇ ਆ ਬਿਲਕੁਲ ਉਹਨਾਂ ਦੇ ਜਿਹੜੇ ਮਾਨਵੀ ਅਧਿਕਾਰ ਨੇ ਉਹਨਾਂ ਤੋਂ ਬਿਲਕੁਲ ਬੇਦਖਲ ਕਰਕੇ ਤੁਸੀਂ ਉਹਨਾਂ ਨੂੰ ਵਾਪਸ ਲੈ ਕੇ ਆ ਰਹੇ ਹੋ। ਇਹ ਔਰ ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਇਸ ਚੀਜ਼ ਨੂੰ ਜਸਟੀਫਾਈ ਕਰ ਰਹੀ। ਅਮਰੀਕਾ ਦਾ ਜਿਹੜਾ ਸਲੂਕ ਹੈ ਉਹਦੀ ਨਿੰਦਾ ਕਰਨ ਦੀ ਜਗ੍ਹਾ, ਉਹਨਾਂ ਨਾਲ ਗੱਲ ਕਰਨ ਦੀ ਜਗ੍ਹਾ ਕਿ ਵੀ ਇਹੋ ਜਿਹੀ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਉਹ ਉਹਨਾਂ ਦੀ ਜਿਹੜੀ ਇਹ ਸਾਰੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈਗੀ ਹੈ, ਉਹਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਨੀ ਹੈ।
ਟਰੰਪ ਦੇ ਨਾਲ ਜੱਫੀ ਪਾ ਕੇ,
ਸਰ, ਰਵਨੀਤ ਇਹ ਰਵਨੀਤ ਬਿੱਟੂ ਜੀ ਨੇ ਰਾਤੀ ਕਿਹਾ ਵੀ ਜਿਹੜਾ ਬੇੜੀਆਂ ਤੇ ਹੱਥਕੜੀਆਂ ਵਾਲਾ ਸੀਨ ਆ, ਉਹ ਕਿਸੇ ਫਿਲਮ ਦੇ ਵਿੱਚੋਂ ਕੱਢ ਕੇ ਨਾਲ ਲਾਇਆ ਗਿਆ ਵਾ। ਕੀ ਇਹਦੇ ਬਾਰੇ ਤੁਸੀਂ?
ਚਲੋ ਛੱਡੋ, ਕਿ ਇਹਨਾਂ ਨੇ ਹੁਣ ਬਿੱਟੂ ਜੀ ਅੱਜਕੱਲ ਭਾਜਪਾ ਚ ਮੰਤਰੀ ਨੇ, ਉਹ ਇਸ ਲਈ ਉਹ ਕਦੇ ਕਦੇ ਮੇਰੇ ਖਿਆਲ ਇਹੋ ਜਿਹੀ ਗੱਲ ਕਹਿ ਦਿੰਦੇ ਨੇ ਜਿਹੜੀ ਸ਼ਾਇਦ ਜਦੋਂ ਉਹ ਦੁਬਾਰਾ ਵੀਡੀਓ ਦੇਖੇ ਤਾਂ ਉਹਨਾਂ ਨੂੰ ਵੀ ਸਮਝ ਨਾ ਆਵੇ, ਤਾਂ ਇਸ ਗੱਲ 'ਚ ਨਹੀਂ ਜਾਈਏ ਤਾਂ ਬਿਹਤਰ ਹੈਗਾ। ਤੋ ਜਿਹੜੀ ਜਿਹੜੀ ਗੰਭੀਰ ਗੱਲ ਹੈਗੀ ਹੈ ਕਿ ਇਸ ਤਰ੍ਹਾਂ ਦੀ ਬੇਇੱਜ਼ਤੀ ਮੁਲਕ ਦੀ ਔਰ ਮੁਲਕ ਵਾਸੀਆਂ ਦੀ ਅੱਜ ਤੋਂ ਪਹਿਲਾਂ ਕਦੇ ਨਹੀਂ।
ਇੱਕ ਤਰਫ ਮੋਦੀ ਜੀ ਜੱਫੀ ਪਾ ਰਹੇ ਨੇ ਟਰੰਪ ਸਾਹਿਬ ਦੇ ਨਾਲ, ਦੂਜੀ ਤਰਫ ਇਹ ਹਾਲ ਹੋ ਰਿਹਾ ਦੂਜੇ ਦਿਨ ਹੀ।
ਤੋ ਇਹ ਤਾਂ ਮੋਦੀ ਜੀ ਤੋਂ ਪੁੱਛਣਾ ਚਾਹੀਦਾ ਹੈ ਨਾ ਕਿ ਟਰੰਪ ਸਾਹਿਬ ਨਾਲ ਜਾ ਕੇ ਕੀ ਗੱਲ ਕਰਕੇ ਆਏ ਸੀਗੇ।
ਉਹ ਤਾਂ ਬੈਠੀ।
ਇੱਕ ਇਕਨੋਮਿਕ ਓਪਰਚੁਨਿਟੀ ਲੱਭਣ ਵਾਸਤੇ ਕਿਸ ਤਰ੍ਹਾਂ ਉਹਨਾਂ ਨੂੰ ਜਲੀਲ ਕਰਕੇ, ਹੱਥ ਕੜੀਆਂ ਲਾ ਕੇ, ਬੇੜੀਆਂ ਪਾ ਕੇ ਵਾਪਸ ਲਿਆਇਆ ਗਿਆ ਹੈਗਾ। ਔਰ ਇਹ ਭਾਜਪਾ ਦੀ ਜਿਹੜੀ ਸਰਕਾਰ ਹੈ, ਇਹਨਾਂ ਨੇ ਤਾਂ ਬਿਲਕੁਲ ਆਪਣੇ ਗੋਡੇ ਹੀ ਟੇਕਤੇ ਹੈਗੇ। ਇਹ ਕਹਿਣ ਦੀ ਜਗ੍ਹਾ ਕਿ ਬਈ ਅਸੀਂ ਆਪਣੇ ਜਹਾਜ਼ ਭੇਜ ਦਿਆਂਗੇ, ਜਿਵੇਂ ਮੈਕਸੀਕੋ ਨੇ ਭੇਜੇ ਆ, ਕੋਲੰਬੀਆ ਨੇ ਭੇਜੇ, ਅਸੀਂ ਆਪਣੇ ਲੋਕਾਂ ਨੂੰ ਬਾਇੱਜ਼ਤ ਵਾਪਸ ਲੈ ਕੇ ਆਵਾਂਗੇ। ਇਹ ਤਾਂ ਸਪਸ਼ਟੀਕਰਨ ਦਿੰਦੇ ਫਿਰਦੇ ਨੇ ਕਿ ਬਈ ਜੋ ਅਮਰੀਕਾ ਕਰ ਰਿਹਾ ਹੈਗਾ ਉਹ ਬਿਲਕੁਲ ਠੀਕ ਕਰ ਰਿਹਾ ਹੈ। ਔਰ ਇਸ ਲਈ ਔਰ ਜਿਹੜੇ ਜਹਾਜ਼ ਅੰਮ੍ਰਿਤਸਰ ਲਾਏ ਜਾ ਰਹੇ ਨੇ, ਉਹਦੇ ਪਿੱਛੇ ਵੀ ਇੱਕ ਮਨਸੂਬਾ ਹੈਗਾ ਕਿ ਜਿਵੇਂ ਸਾਰੇ ਮੁਲਕ ਨੂੰ ਇਹ ਸੁਨੇਹਾ ਭੇਜਣਾ ਕਿ ਬਈ ਜਿੰਨੇ ਲੋਕੀ ਉੱਥੇ ਬਾਹਰ ਗਏ ਨੇ ਜਾਂ ਉੱਥੋਂ ਡਿਪੋਰਟ ਹੋਏ ਨੇ, ਉਹ ਸਾਰੇ punjab ਦੇ ਵਸਨੀਕ ਨੇ। ਇਹ ਗੱਲਾਂ ਠੀਕ ਨਹੀਂ ਹੈਗੀਆਂ, ਕਿਉਂਕਿ punjab ਇੱਕ ਸਰਹੱਦ ਦਾ ਸੂਬਾ ਹੈਗਾ ਔਰ ਜਿਹੜੇ ਸਰਹੱਦ ਦੇ ਸੂਬੇ ਹੁੰਦੇ ਨੇ ਉਹਨਾਂ ਨਾਲ ਇੱਕ ਬਹੁਤ ਸੰਵੇਦਨਸ਼ੀਲਤਾ ਨਾਲ ਵਿਵਹਾਰ ਕਰਨ ਦੀ ਲੋੜ ਹੈਗੀ ਹੈ। ਔਰ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਜਿਵੇਂ ਖੱਤਰ ਸਾਹਿਬ ਨੇ ਕਿਹਾ, ਚੌਧਰੀ ਸਾਹਿਬ ਨੇ ਕਿਹਾ, ਹੋਰ ਇੱਥੇ ਵਰਿਸ਼ਠ ਸਾਥੀ ਬੈਠੇ ਨੇ ਜਿਨ੍ਹਾਂ ਨੇ ਪੂਰੀ ਉਮਰਾਂ ਕਾਂਗਰਸ ਪਾਰਟੀ ਚ ਲਾਤੀਆਂ, ਕਿ ਹੁਣ ਗੱਲ ਸਿਰਫ ਕਾਂਗਰਸ ਪਾਰਟੀ ਦੀ ਨਹੀਂ ਹੈ, ਹੁਣ ਗੱਲ ਮੁਲਕ ਦੀ ਵੀ ਹੈ ਔਰ punjab ਦੀ ਵੀ ਹੈਗੀ ਹੈ। ਔਰ ਇਸ ਲਈ ਆਪਾਂ ਨੂੰ ਇੱਕ ਵਾਰੀ ਫੇਰ ਤੋਂ ਲਾਮਬੰਦ ਹੋ ਕੇ ਇਹ ਲੜਾਈ ਲੜਨ ਦੀ ਲੋੜ ਹੈਗੀ ਹੈ। ਕਾਂਗਰਸ ਪਾਰਟੀ ਨੂੰ ਬੜਾ ਭਰਵਾਂ ਹੰਗਾਰਾ ਲੋਕ ਸਭਾ ਦੀ ਚੋਣ ਦੇ ਵਿੱਚ ਮਿਲਿਆ। ਇਹ ਗੱਲ ਜੁਦੀ ਹੈ ਕਿ ਸਾਡੀ ਸਰਕਾਰ ਨਹੀਂ ਬਣੀ, ਪਰ ਜਿਹੜੇ ਚਾਰ ਸੌ ਦੀ ਗੱਲ ਕਰਦੇ ਸੀਗੇ, ਲੋਕਾਂ ਨੇ ਉਹਨਾਂ ਨੂੰ ਦੋ ਸੌ ਚਾਲੀ ਤੇ ਲਿਆ ਕੇ ਖੜਾ ਕਰਤਾ। ਤੇ ਇਸ ਲਈ ਜਿਹੜੀ ਲੋਕਸ਼ਾਹੀ ਦੀ ਲਾਠੀ ਹੈ, ਉਹਦੇ ਵਿੱਚ ਬਹੁਤ ਤਾਕਤ ਹੈ। ਔਰ ਉਹ ਜਦੋਂ ਪੈਂਦੀ ਹੈ ਤਾਂ ਫਿਰ ਸੱਟ ਬਹੁਤ ਡੂੰਘੀ ਮਾਰਦੀ, ਤੇ ਇਸ ਲਈ ਕੋਈ ਘਬਰਾਉਣ ਦੀ ਲੋੜ, ਜਿਵੇਂ ਪਹਿਲਾਂ ਸੀਗੇ ਉਵੇਂ ਹੁਣ ਹੈਗੇ ਹੈ। ਔਰ ਜੇ ਕਿਸੇ ਦਾ ਕੋਈ ਹਲਕੇ ਦਾ, ਪਿੰਡ ਦਾ ਕੋਈ ਨਿੱਜੀ ਕੰਮ ਵੀ ਹੋਵੇ, ਬਿਨਾਂ ਸੰਕੋਚ ਤੁਸੀਂ ਮੈਨੂੰ ਫੋਨ ਕਰੋ। ਜਿੰਨਾ ਅਸੀਂ ਕਰ ਸਕਾਂਗੇ, ਉਹ ਤਾਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰ ਫੇਰ ਤੋਂ ਸਤਬੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸ਼੍ਰੀ ਮਨੀਸ਼ ਤਿਵਾੜੀ ਜੀ। ਬੇਸ਼ੱਕ ਤੁਹਾਡੇ ਵਿਚਾਰ ਜਿਹੜੇ ਹੈ, ਉਹ ਪਾਰਲੀਮੈਂਟ ਦੇ ਵਿੱਚ ਵੀ ਅਸੀਂ ਸੁਣਦੇ ਹਾਂ, ਪਰ ਜਿੰਨੀ ਪੰਜਾਬ ਨੂੰ, ਪੰਜਾਬੀਅਤ ਨੂੰ ਤੁਸੀਂ ਨੇੜੇ ਤੋਂ ਹੋ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਗੱਲ ਰੱਖਦੇ ਆ, ਉਹ ਬਹੁਤ ਸਾਰੇ ਲੀਡਰਾਂ ਦੇ ਹਿੱਸੇ ਨਹੀਂ ਆਉਂਦੀ। ਸੋ ਰਿਸ਼ਤੇ ਹਨ, ਇਹਨਾਂ ਨੂੰ ਆਪਾਂ ਨੇੜੇ ਰੱਖਣ ਲਈ ਤੁਸੀਂ ਇੱਥੇ ਜ਼ਰੂਰ ਚੱਕਰ ਲਾਉਂਦੇ ਰਿਹਾ ਕਰੋ, ਚਾਹੇ ਚਾਰ ਛੇ ਮਹੀਨਿਆਂ ਬਾਅਦ ਆਓ। ਹਮੇਸ਼ਾ ਹੀ ਤੁਹਾਡਾ ਇਹ ਘਰ ਹੈ, ਅਸੀਂ ਤੁਹਾਡਾ ਪਰਿਵਾਰ ਹੈ, ਹਮੇਸ਼ਾ ਹੀ welcome ਹੈ। ਔਰ punjab ਦੀ ਕਾਂਗਰਸ ਨੂੰ ਔਰ ਬਾਕੀ ਕਾਂਗਰਸ ਲੀਡਰਸ਼ਿਪ ਨੂੰ ਤੁਹਾਡੇ ਵਰਗੇ ਵਧੀਆ ਵਿਚਾਰ ਰੱਖਣ ਵਾਲੇ ਲੀਡਰਾਂ ਦੀ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਅਗਵਾਈ ਕਰਨ ਦੇ ਸਮਰੱਥ ਹੋ। ਅਸੀਂ ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਤੇ ਉਮੀਦਾਂ ਰੱਖਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ punjab ਜਿਹੜਾ ਦਾਇਤਵ ਹੈ ਔਰ ਤੁਸੀਂ ਸਾਡੇ ਸਾਰਿਆਂ ਦੀ ਅਗਵਾਈ ਕਰੋ, ਅਸੀਂ ਇਹ ਆਸ ਰੱਖਦੇ ਹਾਂ ਔਰ punjab ਦੇ।